Ranjit Singh Dhadrianwala ਖਿਲਾਫ ਇੱਕ ਮਾਮਲਾ ਦਰਜ ਹੋਇਆ ਹੈ, ਉਸ ਦੇ ਵਿੱਚ ਉਹਨਾਂ ਤੇ FIR ਤੱਕ ਹੋ ਚੁੱਕੀ ਹੈ। 12 ਸਾਲ ਪੁਰਾਣਾ ਮਾਮਲਾ ਸੀ, ਜਿਸ ਦੇ ਵਿੱਚ Ranjit Singh Dadrianwala ਦੇ ਖਿਲਾਫ ਅੱਜ ਰੇਪ ਅਤੇ ਕਤਲ ਦਾ ਕੇਸ ਜਿਹੜਾ ਹੈ ਉਹ ਦਰਜ ਹੋਇਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਅੱਜ ਇਹ ਡਾਇਰੈਕਸ਼ਨਸ ਹੋਈਆਂ ਨੇ। ਸਾਡੇ ਨਾਲ ਐਡਵੋਕੇਟ ਨਵਨੀਤ ਕੌਰ ਵੜੈਚ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਪੂਰਾ ਕੀ ਮਾਮਲਾ ਸੀ?
ਜੀ, ਪੂਰਾ ਮਾਮਲਾ ਸੀ ਕਿ 2012 ਚ ਇੱਕ ਕੁੜੀ ਦੀ ਸਸਪੀਸ਼ੀਅਸ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ, ਜਿਹੜੀ ਕਿ ਮੌਤ ਡੇਰਾ ਪਰਮੇਸ਼ਵਰ ਦਵਾਰ 'ਚ ਹੋਈ ਸੀ। ਤੇ ਇਹਦੇ 'ਚ ਪਰਿਵਾਰ ਦੇ ਐਲੀਗੇਸ਼ਨ ਸੀ ਕਿ ਇਹ ਜਿਹੜਾ ਜ਼ਹਿਰ ਦਿੱਤਾ ਗਿਆ ਸਾਡੀ ਕੁੜੀ ਨੂੰ, ਇਹ ਬਾਬਾ ਢੱਡਰੀਆਂ ਵਾਲੇ ਦੇ ਦੁਆਰਾ ਦਿੱਤਾ ਗਿਆ ਹੈ। ਔਰ ਉਹਦੀ ਜਿਹੜੀ ਡਾਈਂਗ ਡੈਕਲੇਰੇਸ਼ਨ ਸੀਗੀਆਂ ਕੁੜੀ ਦੀਆਂ ਮਰਦੇ ਟਾਈਮ, ਜਿਹੜੇ ਉਹਨੇ ਆਪਣੇ ਪਰਿਵਾਰ ਨੂੰ ਦੱਸਿਆ, ਔਰ ਉਹ ਵੀ ਇਹੀ ਦੱਸਿਆ ਸੀ ਕਿ ਮੈਨੂੰ ਜ਼ਹਿਰ ਦੇ ਕੇ ਮੈਨੂੰ ਦਰਵਾਜ਼ੇ ਤੋਂ ਬਾਹਰ ਸੁੱਟ ਦਿੱਤਾ ਗਿਆ ਹੈ। ਤੇ ਆਹ ਸਭ ਕਰਕੇ ਪਰਿਵਾਰ ਵਾਲੇ ਚਾਹੁੰਦੇ ਸੀ ਕਿ ਜਿਹੜਾ ਅਕਿਊਜ਼ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹਦੇ ਵਿੱਚ 12 ਸਾਲ ਤੋਂ ਪਰਿਵਾਰ ਸਿਰਫ ਤੇ ਸਟਰਗਲ ਕਰ ਰਿਹਾ ਕਿ ਉਹਨਾਂ ਦੀ ਕਿਤੇ ਲੀਗਲ ਸੁਣਵਾਈ ਹੋਵੇ, ਕਿਉਂਕਿ ਇਹਦੇ ਵਿੱਚ ਜਿਹੜੀ ਅਪੋਜ਼ਿਟ ਅਕਿਊਜ਼ ਹੈ ਬਾਬਾ ਢੱਡਰੀਆਂ ਵਾਲਾ, ਉਹ ਇੱਕ ਬਿਗ ਪਰਸਨੈਲਿਟੀ ਹੈ, ਕਿਉਂਕਿ ਉਹਦੇ ਨੰਬਰ ਆਫ ਇਨਫਲੂਐਂਸਰਸ ਨੇ ਆਪਣੇ ਇਸ ਦੇਸ਼ ਦੇ ਵਿੱਚ, ਜਿਹਦੇ ਕਰਕੇ ਪੁਲਿਸ ਪ੍ਰਸ਼ਾਸਨ ਤੇ ਨੇ ਇਹ ਮਾਮਲਾ ਉਹ ਗਰੀਬ ਪੂਅਰ ਫੈਮਿਲੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਅੱਜ 12 ਸਾਲ ਬਾਅਦ ਜਦੋਂ ਆਨਰੇਬਲ ਚੀਫ ਜਸਟਿਸ ਦੇ ਸੰਗਿਆਨ 'ਚ ਇਹ ਮਾਮਲਾ ਲਿਆਂਦਾ ਗਿਆ ਤੇ ਉਹਨਾਂ ਨੇ ਇਹਦੇ ਵਿੱਚ ਦੇਖਿਆ ਕਿ ਲੀਗਲ ਕੋਤਾਹੀਆਂ ਵਰਤੀਆਂ ਗਈਆਂ ਨੇ ਤੇ ਉਹਦੇ ਵਿੱਚ ਜਵਾਬਦਾਹੀ ਦੇਣ ਨੂੰ ਕਿਹਾ, ਜਿਸ ਜਵਾਬ ਦੇ ਤਹਿਤ ਅੱਜ FIR lodge ਕਰ ਦਿੱਤੀ ਗਈ ਹੈ ਤੇ FIR 302, 376 ਦੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਅਗੇਂਸਟ ਹੋ ਚੁੱਕੀ ਹੈ।
ਮੈਮ, ਇਹ ਮਾਮਲਾ 12 ਸਾਲ ਪੁਰਾਣਾ ਹੈ, ਇਹ ਮਾਮਲਾ ਹਾਈ ਕੋਰਟ 'ਚ ਕਦੋਂ ਪਹੁੰਚਿਆ ਸੀ? ਪਹਿਲੀ ਪਟੀਸ਼ਨ ਕਦੋਂ ਹਾਈ ਕੋਰਟ ਦੇ ਵਿੱਚ ਆਈ ਸੀ ਇਸ ਮਾਮਲੇ ਨੂੰ ਲੈ ਕੇ?
ਇੱਕ ਮਹੀਨਾ ਪਹਿਲਾਂ ਹੀ ਜੀ ਇਹ ਪਟੀਸ਼ਨ ਹਾਈ ਕੋਰਟ ਦੇ ਸੰਗਿਆਨ 'ਚ ਲਿਆਂਦੀ ਗਈ ਸੀ, ਜਿਹਦੇ ਤੇ ਅੱਜ ਇਹ ਡਿਸੀਜਨ ਲਿਆ ਗਿਆ ਹੈ ਕਿ FIR ਹੋ ਚੁੱਕੀ ਹੈ।
ਮੈਮ, ਇਹ ਪਟੀਸ਼ਨ ਉਸ ਲੜਕੀ ਦੇ ਪਰਿਵਾਰ ਦੇ ਵੱਲੋਂ ਲਿਆਂਦੀ ਗਈ?
ਜੀ ਬਿਲਕੁਲ, ਇਹ ਪਟੀਸ਼ਨ ਲੜਕੀ ਦੇ ਪਰਿਵਾਰ ਦੇ ਵੱਲੋਂ ਬਕਾਇਦਾ ਲਿਆਂਦੀ ਗਈ ਹੈ, ਹਾਂਜੀ।
ਮੈਮ, ਉਸ ਦੇ ਨਾਲ ਹੀ ਤੁਹਾਡੀ ਪਟੀਸ਼ਨ ਦੇ ਵਿੱਚ ਇੱਕ ਚੀਜ਼ ਹੋਰ ਮੈਂਸ਼ਨ ਸੀ ਕਿ ਉਸ ਲੜਕੀ ਨੂੰ ਉਸ ਡੇਰੇ ਦੇ ਬਾਰੇ ਕੋਈ ਜਾਣਕਾਰੀ ਸੀ, ਜਿਸ ਕਾਰਨ ਉਸ ਦਿਨ ਉਸ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ।
ਬਿਲਕੁਲ, ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੀ ਕੁੜੀ ਨੂੰ ਜ਼ਹਿਰ ਦੇਣ ਦਾ ਮਕਸਦ ਸੀਗਾ ਕਿਉਂਕਿ ਸਾਡੀ ਕੁੜੀ ਨੂੰ ਜਿੰਨਾ ਵੀ ਡੇਰੇ ਦੇ ਵਿੱਚ ਜੋ ਵੀ ਦੂਸਰੀਆਂ ਕੁੜੀਆਂ ਨਾਲ ਚੱਲ ਰਿਹਾ ਉਹਦੇ ਬਾਰੇ ਪਤਾ ਚੱਲ ਚੁੱਕਿਆ ਸੀ ਤੇ ਉਹ ਇਸ ਮਾਮਲੇ ਨੂੰ ਲੈ ਕੇ ਪ੍ਰੋਟੈਸਟ ਕਰ ਰਹੀ ਸੀ ਤੇ ਇਸ ਕਰਕੇ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ।
ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪਰਚਾ ਤਾਂ ਹੋ ਗਿਆ, ਇਸ ਤੋਂ ਬਿਨਾਂ ਜਿਵੇਂ ਤੁਸੀਂ ਕਿਹਾ ਕਿ ਬਾਕੀ ਕੁੜੀਆਂ ਦੇ ਨਾਲ ਵੀ ਇਹ ਸਭ ਚੱਲਦਾ ਸੀ ਕਿ ਉਹਨਾਂ ਨੂੰ ਵੀ ਰੈਸਕਿਊ ਕੀਤਾ ਜਾਵੇਗਾ, ਉਹਨਾਂ ਦੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਟੇਟਮੈਂਟਸ ਲਈਆਂ ਜਾਣਗੀਆਂ।
ਜੀ, ਇਹ ਸਾਰਾ ਮਾਮਲਾ ਨਿਰਪੱਖ ਜਾਂਚ ਤੇ ਡਿਪੈਂਡੈਂਟ ਹੈ। ਅਗਰ ਇਸ ਕੇਸ ਦੀ ਨਿਰਪੱਖ ਜਾਂਚ ਹੋਏਗੀ ਤਾਂ ਆਮ ਸ਼ੋਰ ਕਿ ਜਿੰਨੇ ਵੀ ਲੋਕਾਂ ਨੂੰ ਇਹਦੇ ਵਿੱਚ ਜਸਟਿਸ ਦੀ ਉਮੀਦ ਹੈ, ਉਹ ਖੁੱਲ੍ਹ ਕੇ ਬਾਹਰ ਆਉਣਗੇ ਔਰ ਆਪਣਾ ਪੱਖ ਉਹ ਪ੍ਰਸ਼ਾਸਨ ਦੇ ਸਾਹਮਣੇ ਰੱਖਣਗੇ।
Punjab ਦੇ ਵੱਲੋਂ ਕਿਹੜੇ ਕਿਹੜੇ ਐਫੀਡੈਵਿਟ ਜਿਹੜੇ ਆ ਉਹ ਅੱਜ ਦਾਖਲ ਕੀਤੇ ਗਏ, ਕੀ ਕੁਝ ਪੱਖ ਰੱਖੇ ਗਏ ਇਹਨਾਂ ਚੀਜ਼ਾਂ ਨੂੰ ਲੈ ਕੇ?
ਉਹਨਾਂ ਦੇ ਵੱਲੋਂ ਇਸ ਵਿੱਚ ਕਿਹਾ ਗਿਆ ਹੈ ਕਿ ਇਹਦੇ ਵਿੱਚ ਲੀਗਲ ਕੋਤਾਹੀਆਂ ਵਰਤੀਆਂ ਨੇ ਔਰ ਜਿਨ੍ਹਾਂ ਆਫੀਸਰਸ ਦੇ ਖਿਲਾਫ ਉਹਨਾਂ ਨੂੰ ਲੱਗਿਆ ਕਿ ਲੀਗਲ ਪ੍ਰੋਸੈਸ ਵਿੱਚ ਕਮੀਆਂ ਆਈਆਂ ਨੇ, ਉਹਨਾਂ ਦੇ ਖਿਲਾਫ ਉਹਨਾਂ ਨੇ ਸ਼ੋਅ ਕੋਜ਼ ਨੋਟਿਸ ਜਾਰੀ ਕੀਤੇ ਗਏ ਨੇ ਕਿ ਤੁਹਾਡੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਕਿਉਂ ਨਾ ਕੀਤੀ ਜਾਵੇ, ਤੇ ਨਾਲੇ ਹੀ ਅੱਜ FIR ਦੇ ਆਦੇਸ਼ ਦਿੱਤੇ ਗਏ ਨੇ ਤੇ FIR ਹੋ ਚੁੱਕੀ ਹੈ।
ਮੈਮ, ਅਗਲੀ ਸੁਣਵਾਈ ਕਦੋਂ ਹੋਣੀ ਹੈ ਇਸ ਮਾਮਲੇ 'ਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਈ ਕੋਰਟ ਤੋਂ ਕਿਸ ਤਰ੍ਹਾਂ ਦੀ ਉਮੀਦ ਰੱਖਦੇ ਹੋ ਕਿ ਕਿਸ ਤਰ੍ਹਾਂ ਦਾ ਫੈਸਲਾ ਜਿਹੜਾ ਹੈ ਉਹਨਾਂ ਕੁੜੀਆਂ ਨੂੰ ਵੀ ਇਨਸਾਫ ਮਿਲੇ ਜੋ ਅੱਜ ਵੀ ਉਸ ਜ਼ੁਲਮ ਦੀਆਂ ਸ਼ਿਕਾਰ ਹੋ ਰਹੀਆਂ ਨੇ?
ਜੀ ਬਿਲਕੁਲ, ਇਹਦੇ ਵਿੱਚ ਓਨਰੇਬਲ ਹਾਈ ਕੋਰਟ ਦੀ ਇੰਟਰਫੇਰੈਂਸ ਦੇ ਨਾਲ ਹੀ ਅੱਜ ਇੱਕ ਇਸ ਕੇਸ ਨੂੰ, ਜਿਹੜਾ ਕਿ 12 ਸਾਲਾਂ ਤੋਂ ਜਸਟਿਸ ਦੀ ਤਲਾਸ਼ 'ਚ ਹੈ, ਅੱਜ ਘੱਟੋ ਘੱਟ ਉਹਨਾਂ ਨੂੰ ਕੁਝ ਰਾਹਤ ਮਿਲੀ ਹੈ, ਕਿਉਂਕਿ ਘੱਟੋ ਘੱਟ ਕੇਸ ਦੀ ਸ਼ੁਰੂਆਤ ਤੇ ਹੋਈ ਹੈ, ਜਿਹੜੀ ਸ਼ੁਰੂਆਤ FIR ਤੋਂ ਹੀ ਹੋ ਸਕਦੀ ਸੀ। ਤੇ ਸਾਨੂੰ ਆਪਣੇ ਜੁਡੀਸ਼ੀਅਲ ਸਿਸਟਮ ਤੇ ਪੂਰਾ ਵਿਸ਼ਵਾਸ ਹੈ ਕਿ ਜਿਹੜੀਆਂ ਵੀ ਕੁੜੀਆਂ ਇਹ 'ਚ ਸਾਹਮਣੇ ਆਉਣਗੀਆਂ, ਉਹਨਾਂ ਨੂੰ ਪੂਰਾ ਜਸਟਿਸ ਦਿਵਾਇਆ ਜਾਏਗਾ।
ਮੈਮ, FIR ਦਰਜ ਹੋ ਚੁੱਕੀ ਹੈ, ਹੁਣ ਉਹਨਾਂ ਤੇ ਕਾਰਵਾਈ, ਕਾਨੂੰਨੀ ਕਾਰਵਾਈ ਪੂਰਨ ਤੌਰ ਤੇ ਕਦੋਂ ਤੱਕ ਸ਼ੁਰੂ ਹੋ ਸਕਦੀ ਹੈ?
ਜੀ, ਜਿਵੇਂ ਹੀ FIR start ਹੁੰਦੀ ਹੈ, ਦਾ ਡੇ ਫਸਟ ਤੋਂ ਕਾਨੂੰਨਨ ਕਾਰਵਾਈ ਸਟਾਰਟ ਹੋ ਜਾਣੀ ਚਾਹੀਦੀ ਹੈ as per the legal process.
ਕੱਲ੍ਹ ਜੋ ਸੁਣਵਾਈ ਹੋਣੀ ਹੈ ਉਹਦੇ ਵਿੱਚ ਹੁਣ ਆਉਣ ਵਾਲੇ ਦਿਨਾਂ 'ਚ ਕੀ ਕੁਝ ਦੇਖਣ ਨੂੰ ਮਿਲੇਗਾ?
ਜੀ, ਕੱਲ੍ਹ ਸੁਣਵਾਈ ਹੋਣੀ ਹੈ, ਇਹ ਤਾਂ ਮੈਂ ਹਜੇ ਇਨ ਫਿਊਚਰ ਨਹੀਂ ਕਹਿ ਸਕਦੀ ਕਿ ਕੀ ਦੇਖਣ ਨੂੰ ਮਿਲੇਗਾ, ਬਟ ਮੈਂ ਇੰਨਾ ਕਹਿ ਸਕਦੀ ਹਾਂ ਕਿ ਸਾਨੂੰ ਆਪਣੇ ਜੁਡੀਸ਼ੀਅਲ ਸਿਸਟਮ ਤੇ ਪੂਰਾ ਵਿਸ਼ਵਾਸ ਹੈ ਕਿ ਇਸ ਵਿੱਚ ਨਿਰਪੱਖ ਜਾਂਚ ਦੇ ਆਦੇਸ਼ ਦੇਣਗੇ ਔਰ ਇਸ ਕੇਸ ਨੂੰ ਇਸ ਤਰੀਕੇ ਨਾਲ ਲੈਣਗੇ ਕਿ ਕਿਸ ਤਰੀਕੇ ਨਾਲ 12 ਸਾਲ ਤੋਂ ਆਲਰੇਡੀ ਇੰਨੇ ਫਾਲਟ ਹੋਏ ਨੇ ਲੀਗਲ ਪੱਖ ਤੋਂ ਤੇ ਅੱਗੋਂ ਕਿਸ ਤਰੀਕੇ ਨਾਲ ਵਾਚ ਕੀਤਾ ਜਾਵੇ।
ਜੀ, ਬਹੁਤ ਧੰਨਵਾਦ ਤੁਹਾਡਾ।
Thank.
ਬਿਲਕੁਲ, ਇਹ ਸੀ ਸਾਡੇ ਨਾਲ ਐਡਵੋਕੇਟ ਨਵਨੀਤ ਕੌਰ ਵੜੈਚ ਜੀ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਉਭਾਰਿਆ ਗਿਆ। 12 ਸਾਲ ਪੁਰਾਣਾ ਮਾਮਲਾ ਸੀ ਬਾਬਾ ਰਣਜੀਤ ਸਿੰਘ ਢੱਡਰੀਵਾਲਾ ਦੇ ਖਿਲਾਫ ਤੇ ਅੱਜ ਉਹਨਾਂ ਦੇ ਉੱਤੇ FIR ਦਰਜ ਹੋ ਚੁੱਕੀ ਹੈ, ਜਿਸ ਦੇ ਵਿੱਚ ਰੇਪ ਅਤੇ ਕਤਲ ਦਾ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ ਤੇ ਜਲਦ ਹੀ ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਜਿਹੜੀ ਇਸ ਮਾਮਲੇ ਨੂੰ ਲੈ ਕੇ ਸ਼ੁਰੂ ਹੋਵੇਗੀ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਮੈਂ ਇੰਦਰ ਸਿੱਧੂ, ABP Sanjha, Punjab Haryana high court.